ਤਾਂ ਹੜ੍ਹਾਂ ਤੋਂ ਬਾਅਦ ਹੁਣ ਗਰਾਊਂਡ ਲੈਵਲ ਤੇ ਖੜੇ ਆ, ਜਿੱਥੇ ਕਿ ਆ ਹਾਲਾਤ ਜਿਹੜੇ ਆ ਉਹ ਬਹੁਤ ਨਾਜ਼ੁਕ ਹੋ ਚੁੱਕੇ ਨੇ। ਲੋਕਾਂ ਦੇ ਜਿਹੜੀਆਂ ਜ਼ਮੀਨਾਂ ਹੈਗੀਆਂ ਜਾਂ ਜਿਹੜੇ ਮਕਾਨ ਹੈਗੇ ਨੇ, ਹੜ੍ਹਾਂ ਤੋਂ ਬਾਅਦ ਕਿੰਨਾ ਨੁਕਸਾਨ ਹੋਇਆ ਲੋਕਾਂ ਦਾ। ਇਸ ਟਾਈਮ ਆਪਾਂ ਜਿਹੜਾ ਕੋਠੇ ਮਨਵਾਲ ਦੇ ਵਿੱਚ ਖਾਨਪੁਰ ਚੌਂਕ ਜਿਹੜਾ ਕਿ ਪੈਂਦਾ ਹੈਗਾ, ਔਰ ਇਹ ਏਰੀਆ ਦੀ ਗੱਲ ਕਰੀਏ ਤੇ ਇਹ ਸੁਜਾਨਪੁਰ ਏਰੀਆ ਦੇ ਵਿੱਚ ਹੀ ਪੈਂਦਾ ਹੈਗਾ। ਔਰ ਆ ਇੱਥੇ ਦੇ ਹਾਲਾਤ ਦੱਸੀਏ ਤੇ ਇਹ ਤਾਸ਼ ਵਾਂਗੂ ਜਿਹੜਾ ਪਾਣੀ ਦੀ ਭੇਂਟ ਚੜ ਗਿਆ ਸੀਗਾ ਮਕਾਨ ਔਰ ਪੂਰਾ ਢੱਠ ਚੁੱਕਿਆ। ਔਰ ਇੱਥੇ ਜਿਹੜੇ ਆ ਆ ਜਿਹੜੇ ਇਹਨਾਂ ਦੇ ਮਾਲਕ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ, ਬਜ਼ੁਰਗ ਨੇ, ਔਰ ਅ, ਇਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ। ਅ, jagbani 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਮੈਂ
ਕਿਸ ਤਰ੍ਹਾਂ ਵਾਪਰਿਆ ਹਾਦਸਾ ਔਰ ਕੀ ਅ, ਗੱਲ ਹੋਈ ਹੈਗੀ ਆ?
ਮੈਂ ਰਾਮਦਾਸ, ਮਕਾਨ ਮਾਲਕ, ਅੱਸੀ ਸਾਲ ਦੀ ਉਮਰ ਹੈ ਮੇਰੀ। ਇਹ ਮਕਾਨ ਮੈਂ ਬੜੀ ਅ, ਆਪਣੀ ਪੂਰੀ ਜ਼ਿੰਦਗੀ ਦੀ ਮਿਹਨਤ, ਦਿਨ ਰਾਤ ਦੀ ਮਿਹਨਤ ਕਰਕੇ ਤੇ ਮੈਂ ਮਕਾਨ ਬਣਾਇਆ ਸੀ। ਚੌਵੀ ਤਰੀਕ ਨੂੰ ਇੰਨਾ ਕੁ ਫਲੱਡ ਆਇਆ ਜਿਸ ਨੇ ਕਿ ਮੇਰਾ ਖਾਰ ਲਾ ਦਿੱਤੀ ਮਕਾਨ ਨੂੰ ਤੇ ਸਾਰਾ ਹੀ ਡਿੱਗ ਪਿਆ। ਤੇ
ਉਸ ਟਾਈਮ ਤੇ ਜੇ ਗੱਲ ਕਰੀਏ ਤੇ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਕੋਲ ਨਹੀਂ ਸੀ ਪੁੱਜੇ?
ਪ੍ਰਸ਼ਾਸਨਿਕ ਅਧਿਕਾਰੀ ਆਏ ਬਾਅਦ ਚ, ਡਿੱਗਣ ਤੋਂ ਬਾਅਦ ਆਏ ਆ, ਜ਼ਰੂਰ ਆਏ ਆ, ਦੋ ਦਿਨ ਆਏ ਆ, ਹਰ ਇੱਕ ਬੰਦਾ ਆਇਆ ਸਿਵਾਏ ਇੱਕ ਲਾਲ ਚੰਦ ਕਟਾਰੂ ਚੱਕ ਦੇ ਸਿਵਾਏ, ਬਾਕੀ ਹਰ ਇੱਕ ਬੰਦਾ ਆਇਆ। ਸਾਰਿਆਂ ਨੇ ਆਸ਼ਵਾਸਨ ਤੇ ਦਿੱਤਾ, ਲੇਕਿਨ ਦੋ ਦਿਨ ਤੋਂ ਬਾਅਦ ਸਾਨੂੰ ਕਿਸੇ ਨੇ ਇਹ ਵੀ ਨਹੀਂ ਪੁੱਛਿਆ ਵੀ ਤੁਸੀਂ ਰਾਤ ਕਿੱਥੇ ਕੱਟਦੇ ਹੋ, ਕੀ ਕਰਦੇ ਹੋ, ਕੀ ਨਹੀਂ ਕਰਦੇ।
ਤੇ ਦੀ- ਜਿਸ ਦਿਨ ਇਹ ਮਕਾਨ ਡਿੱਗਿਆ, ਜਦ ਪਾਣੀ ਦਾ ਫਲੋ ਜ਼ਿਆਦਾ ਤੇਜ਼ ਸੀ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਕਿ ਅਹ, ਇਹ ਮਕਾਨ ਢੱਠਣ ਵਾਲਾ?
ਉਹ ਤੇ ਬਰਸਾਤ ਲੱਗੀ ਹੋਈ ਸੀ, ਲੇਕਿਨ ਜਿਸ ਵੇਲੇ ਮਕਾਨ ਡਿੱਗਿਆ ਉਸ ਵੇਲੇ ਬਰਸਾਤ ਥੋੜੀ ਘਟ ਗਈ ਸੀ ਬਾਰਿਸ਼, ਪਾਣੀ ਇੰਨਾ ਕੁ ਜ਼ਿਆਦਾ ਸੀ ਕਿ ਅਸੀਂ ਡਰਦੇ ਉੱਪਰੋਂ ਥੱਲੇ ਆ ਗਏ ਗਲੀ ਦੇ ਵਿੱਚ, ਤੇ ਪੰਜ ਮਿੰਟ ਦੇ ਫਰਕ ਨਾਲ ਅ, ਅਸੀਂ ਬਚ ਗਏ ਤੇ ਮਕਾਨ ਸਾਡਾ ਜਿਹੜਾ ਪੂਰਾ ਹੀ ਪੂਰਾ, ਅ, ਦੁਕਾਨ ਵੀ ਮਕਾਨ ਵੀ ਪੂਰਾ ਦਾ ਪੂਰਾ ਕਸ਼ਤੀਗ੍ਰਸਤ ਹੋ ਗਿਆ।
ਤੇ ਕਿੰਨੇ ਪਰਿਵਾਰਿਕ ਮੈਂਬਰ ਹੈਗੇ ਹੋ ਤੁਸੀਂ ਪਰਿਵਾਰ ਦੇ ਵਿੱਚ?
ਛੇ ਮੈਂਬਰ ਆ ਅਸੀਂ, ਮੈਂ ਤੇ ਸ਼ੁਭਲਤਾ ਪਤੀ ਪਤਨੀ, ਤੇ ਸਾਡੀ ਨੂੰਹ ਰਾਣੀ ਬੇਟਾ ਔਰ ਉਹਨਾਂ ਦੇ ਅੱਗੇ ਦੋ ਬੱਚੇ, ਇੱਕ ਲੜਕੀ, ਛੋਟਾ ਲੜਕਾ, ਪੋਤੀ ਪੋਤਾ, ਛੇ ਮੈਂਬਰ ਆ ਇਸ ਘਰ 'ਚ।
ਤੇ ਹੁਣ ਜੇ ਗੱਲ ਕਰੀਏ ਰੋਟੀ ਪਾਣੀ ਦੀ ਔਰ ਜੇ ਸਮਾਨ ਦੀ ਗੱਲ ਕਰੀਏ ਤੇ ਤੋਂ ਕਿਸ ਤਰ੍ਹਾਂ ਮੈਨੇਜ ਕਰਦੇ ਪਏ ਹੋ?
ਇਹ ਰੋਟੀ ਪਾਣੀ ਇੱਦਾਂ ਹੀ ਹੈ ਜੀ, ਕੋਈ ਕੁਛ ਰਿਸ਼ਤੇਦਾਰ ਕੋਈ ਮਾੜੀ ਮੋਟੀ ਮਦਦ ਕਰ ਰਹੇ ਨੇ, ਕੁਛ ਰਿਸ਼ਤੇਦਾਰ ਇਹੋ ਜਿਹੇ ਵੀ ਹੈ ਨੇ ਜਿਹੜੇ ਮਤਲਬ ਕਿ ਸਾਨੂੰ ਪੂਰਾ ਰੋਟੀ ਪਾਣੀ ਭੇਜ ਦਿੰਦੇ ਆ, ਸਾਡੀ ਮਦਦ ਅਮਦਾਦ ਪੂਰੀ ਕਰ ਰਹੇ ਆ। ਲੇਕਿਨ ਕੁਛ ਮੈਨੂੰ ਰਾਸ਼ਨ ਮਿਲਦਾ ਸੀ, ਜਿਹੜੀ ਕਣਕ ਨੱਬੇ ਕਿੱਲੋ ਤਿੰਨਾਂ ਮਹੀਨਿਆਂ ਬਾਅਦ, ਉਹ ਮੈਂ ਪੰਜ ਛੇ ਦਿਨ ਪਹਿਲਾਂ ਹੀ ਜਮ੍ਹਾਂ ਕਰਾਈ ਸੀ ਕਣਕ ਆਟੇ ਵਾਸਤੇ। ਉਹ ਆਟਾ ਵੀ ਮੈਂ ਇੱਕ ਬੋਰੂ ਲੈ ਆਇਆ ਜਦੋਂ ਜ਼ਰੂਰਤ ਪਈ। ਇੱਥੇ ਤੇ ਜੋ ਹੈ ਸੀ ਉਹ ਤਾਂ ਸਭ ਕੁਝ ਰੁੜ ਗਿਆ, ਇੱਥੋਂ ਨਹੀਂ ਕੁਝ ਵੀ ਹਾਸਲ ਹੋਇਆ। ਲੇਕਿਨ ਉਹ ਚਲੋ ਭਗਵਾਨ ਨੇ ਕੋਈ ਨਾ ਕੋਈ ਜ਼ਰੀਆ ਜੋੜਿਆ ਹੀ ਹੁੰਦਾ, ਲੇਕਿਨ ਰੱਬ ਇਹੋ ਜਿਹੀ ਰੋਟੀ ਕਿਸੇ ਨੂੰ ਵੀ ਨਾ ਦੇਵੇ ਕਿ ਬੰਦਾ ਭਿੱਖ ਮੰਗਾ ਹੋ ਜੇ, ਜਾਂ ਮਤਲਬ ਕਿ ਮਿਹਨਤ ਕਰਨ ਵਾਲੇ ਬੰਦੇ ਸੀ ਅਸੀਂ, ਗਟਸ ਪੂਰਾ ਰੱਖਦੇ ਸੀ, ਮਿਹਨਤ ਕਰਕੇ ਰੋਟੀ ਪਾਣੀ ਸਭ ਕੁਛ ਠੀਕ ਠਾਕ ਹੀ, ਮਕਾਨ ਠੀਕ ਠਾਕ ਬਣਾਇਆ, ਲੇਕਿਨ ਮਜਬੂਰੀ ਸਭ ਕੁਝ ਕਰਵਾਉਂਦੀ।
ਤੇ ਕੰਮਕਾਜ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਅ, ਕੰਮ?
ਮੈਂ ਤੇ ਕੰਮਕਾਜ ਕਰਨ ਦੇ ਕਾਬਲ ਹੀ ਨਹੀਂ ਇਹਨੂੰ। ਥੋੜ੍ਹਾ ਸ਼ਟਰਿੰਗ ਸ਼ਟਰਿੰਗ ਮੈਂ ਮਾੜੀ ਮੋਟੀ ਰੱਖੀ ਸੀ, ਉਹ ਸ਼ਟਰਿੰਗ ਵੀ ਮੇਰੀ ਕਾਫੀ ਰੁੜ ਗਈ ਹੈ। ਲੇਕਿਨ ਫਿਰ ਵੀ ਚਲੋ ਮਾੜਾ ਚੰਗਾ ਅਜੇ ਵੀ ਕੰਮ ਕੁਛ ਬਚ ਗਿਆ। ਦੁਕਾਨ ਦੇ ਅੰਦਰ ਜਾਣਾ ਮੁਨਾਸਬ ਨਹੀਂ ਸਮਝਦੇ, ਲੇਕਿਨ ਫਿਰ ਵੀ ਜਿਹੜੇ ਕੋਈ ਪੁਰਾਣੇ ਗਾਹਕ ਲੱਗੇ ਹੋਏ ਆ ਉਹ ਆ ਜਾਂਦੇ ਆ ਤੇ ਮਾੜਾ ਮੋਟਾ ਕੋਈ ਦੋ ਚਾਰ ਸੌ ਰੁਪਈਆ ਸ਼ਾਮ ਤੱਕ ਬੜੀ ਮੁਸ਼ਕਲ ਨਾਲ ਬਣਦਾ, ਜ਼ਿਆਦਾ ਨਹੀਂ ਬਣਦਾ।
ਤੇ ਕੀ ਸਰਕਾਰਾਂ ਨੂੰ ਕੀ ਮੰਗ ਹੈਗੀ ਤੁਹਾਡੀ?
ਸਰਕਾਰ ਵੱਲੋਂ ਤਾਂ ਅਸੀਂ ਕਹਿੰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਮੰਗ ਕਰੇ ਇਹ ਸਰਕਾਰ, ਆਪੇ ਵੀ ਆਪਣੇ ਓਵਰਸੀਰ ਇੰਜੀਨੀਅਰ ਕਿਸੇ ਨੂੰ ਵੀ, ਆਰਕੀਟੈਕਟ ਨੂੰ, ਕਿਸੇ ਨੂੰ ਵੀ ਲੈ ਕੇ ਐਸਟੀਮੇਟ ਲਵਾ ਸਕਦੇ ਆ। ਅੱਸੀ ਲੱਖ ਤੋਂ ਵੱਧ ਦਾ ਨੁਕਸਾਨ ਹੈ, ਘੱਟ ਦਾ ਨਹੀਂ।
ਬਾਪੂ ਜੀ, ਜਿਸ ਤਰ੍ਹਾਂ ਹੁਣ ਭਗਵਾ ਭਗ- ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਭਗਵੰਤ ਮਾਨ ਦੀ ਸਰਕਾਰ ਹੈ ਔਰ ਪ੍ਰਭ- ਭਗਵੰਤ ਮਾਨ ਨੇ ਇਹ ਕਿਹਾ ਹੈਗਾ ਕਿ ਜਿੰਨੀ ਲੋਕਾਂ ਦੀ ਅ, ਨੁਕਸਾਨ ਹੋਇਆ, ਜਿੰਨਾ ਅ, ਘਰ ਟੁੱਟੇ ਨੇ ਜਾਂ ਅ, ਖੇਤੀਬਾੜੀ ਦੀ ਗੱਲ ਕਰੀਏ, ਜਿੰਨਾ ਵੀ ਨੁਕਸਾਨ ਹੋਇਆ ਮੈਂ ਹ- ਪਾਈ ਪਾਈ ਭਰਾਂਗਾ।
ਲੇਕਿਨ
ਕੀ ਮੈਸੇਜ ਲਾਉਣਾ ਚਾਹੁੰਦੇ ਹੋ ਉਹਨਾਂ ਨੂੰ?
ਇਹ ਦੇਖੋ ਜੀ, ਇਸ ਤਰ੍ਹਾਂ ਪੜ੍ਹਦੇ ਤਾਂ ਹੈਗੇ ਆ ਅਸੀਂ ਅਖਬਾਰ 'ਚ ਜਾਂ ਖਬਰਾਂ 'ਚ ਵੀ ਵੀ ਭਗਵੰਤ ਮਾਨ ਮੈਂ ਇਹ ਕਰਾਂਗਾ, ਉਹ ਕਰਾਂਗਾ। ਦੂਸਰੇ ਤੀਸਰੇ ਬੰਦੇ ਵੀ, ਜਿਹੜੇ ਬੰਦੇ ਇੱਥੇ ਦੋ ਦਿਨ ਆਏ ਆ, ਉਹਨਾਂ ਨੇ ਵੀ ਸਾਰਿਆਂ ਨੇ ਪੂਰਾ ਸਹਿਯੋਗ ਕੀਤਾ ਕਿ ਤੁਹਾਡਾ ਵੱਧ ਤੋਂ ਵੱਧ ਨੁਕਸਾਨ ਦੀ ਭਰਪਾਈ ਕਰਾਵਾਂਗੇ, ਕਰਾਂਗੇ।
ਤੇ ਹਾਲੇ ਤੱਕ ਹਾਲੇ ਤੱਕ ਮਿਲਿਆ ਤੁਹਾਨੂੰ?
ਤੇ ਹਾਲੇ ਤੱਕ ਇੱਕ ਪੈਸਾ ਵੀ ਨਹੀਂ ਮਿਲਿਆ, ਵੀਹ ਦਿਨ ਹੋ ਗਏ ਆ।
ਤੇ ਉਹ ਤੋਂ ਦੋ ਦਿਨ ਤੋਂ ਬਾਅਦ ਬੰਦਾ ਵੀ ਕੋਈ ਨਹੀਂ ਆਇਆ, ਤੇ ਭਰਪਾਈ ਤਾਂ ਕੀ ਕਰਨੀ ਜੀ।
ਜੀ ਬਿਲਕੁਲ, ਇਹ ਇਹਨਾਂ ਦੀ ਮੂੰਹ ਜ਼ਬਾਨੀ ਇਹ ਕਹਿ ਰਹੇ ਨੇ ਕਿ ਜਦੋਂ ਸ- ਸਾਡਾ ਮਕਾਨ ਇੱਥੇ ਢੱਠ ਗਿਆ ਸੀਗਾ ਤਾਂ ਸਰਕਾਰਾਂ ਦੇ ਮੁਲਾਜ਼ਮ ਅ, ਔਰ ਜਿਹੜੇ ਅ, ਸਰਕਾਰਾਂ ਹੈਗੀਆਂ ਇੱਥੇ ਪਹੁੰਚੇ ਸੀਗੇ ਔਰ ਆਸ਼ਵਾਸਨ ਵੀ ਦਿੱਤਾ ਸੀਗਾ ਕਿ ਤੁਹਾਡਾ ਘਰ ਜਿਹੜਾ ਬਣਾ ਦਿੱਤਾ ਜਾਏਗਾ, ਲੇਕਿਨ ਅੱਜ ਤਿੰਨ ਹਫ਼ਤੇ ਹੋ ਚੁੱਕੇ ਨੇ ਔਰ ਇਹਨਾਂ ਦਾ ਘਰ ਜਿਉਂ ਦਾ ਤਿਉਂ ਹੀ ਹੈ। ਔਰ ਇੱਥੇ ਮਾਤਾ ਜੀ ਵੀ ਹੈਗੇ ਨੇ, ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰਦੇ ਆ। ਆ ਕੀ ਕਹਿਣਾ ਹੈ, ਜਿਹੜਾ ਘਰ ਤੁਹਾਡਾ ਟੁੱਟ ਚੁੱਕਿਆ ਹੈ, ਤਬਾਹ ਹੋ ਚੁੱਕਿਆ ਹੈ, ਸਾਰਾ ਸਮਾਨ ਦੀ ਗੱਲ ਕਰੀਏ ਤੇ ਉਹ ਰੁੜ ਚੁੱਕਿਆ ਹੈਗਾ, ਕੀ ਕਹਿਣਾ?
ਕਹਿਣਾ ਕੀ ਵੀ ਜੋ ਵੀ ਹੈ ਸੀ ਸਾਰਾ ਕੁਛ ਰੁੜ ਗਿਆ, ਕੀਮਤੀ ਚੀਜ਼ਾਂ ਵੀ, ਹਰ ਚੀਜ਼ ਰੁੜ ਗਈ ਹੈ। ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ ਸਾਡੇ ਕੋਲ ਰਿਹਾ।
ਇਹ ਇਹ ਸਿਰਫ
ਹਾਂ, ਤੇ ਚੱਪਲਾਂ ਤੱਕ ਵੀ ਨਹੀਂ ਸਾਡੇ ਕੋਲ ਰਿਹਾ। ਹੁਣ ਇਹੀ ਹੈ ਪ੍ਰਸ਼ਾਸਨ ਅੱਗੇ ਵੀ ਸਾਡਾ ਕੀਮਤੀ ਚੀਜ਼ਾਂ ਜਿਹੜੀਆਂ ਰੁੜੀਆਂ ਨੇ, ਉਹ ਚਲੋ ਸਾਨੂੰ ਕੁਛ ਨਾ ਕੁਛ ਦੇਣਾ ਚਾਹੀਦਾ ਉਹਨਾਂ ਨੇ। ਅਜੇ ਤੱਕ ਕੋਈ ਵੜਿਆ ਹੀ ਨਹੀਂ ਇੱਥੇ ਸਾਡੇ ਵੱਲ। ਹਾਂ।
ਸਾਡਾ ਮਕਾਨ ਦਾ ਵੀ
ਤੇ ਜੇ ਰੋਟੀ ਪਾਣੀ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਮੈਨੇਜ ਹੋ ਰਿਹਾ?
ਰੋਟੀ ਪਾਣੀ ਫਿਰ ਉਹੀ ਰਿਸ਼ਤੇਦਾਰ ਦੇ ਕਰਦੇ ਸਾਨੂੰ ਮਾੜਾ ਮੋਟਾ।
ਤੇ ਜੇ ਖਰਚੇ ਦੀ ਗੱਲ ਕਰੀਏ ਤੇ ਉਹ ਕਿਸ ਤਰ੍ਹਾਂ ਮੈਨੇਜ ਹੋ ਰਿਹਾ?
ਖਰਚਾ ਫਿਰ ਮਾੜਾ ਮੋਟਾ ਕਰੇ ਕਰਦੇ ਨੇ ਦੁਕਾਨ ਤੇ, ਸੌ ਦੋ ਸੌ ਲੈ ਜਾਂਦੇ, ਘਰ ਸਬਜ਼ੀ ਭਾਜੀ ਬਣ ਜਾਂਦੀ ਸਾਡੀ। ਹਾਂਜੀ।
ਤੇ ਕੀ ਮੰਗ ਹੈਗੀ ਹੈ ਸਰਕਾਰਾਂ ਕੋਲੋਂ?
ਸਰਕਾਰਾਂ ਕੋਲੋਂ ਇਹੀ ਮੰਗ ਹੈ ਵੀ ਸਾਨੂੰ ਥੋੜਾ ਬਹੁਤਾ ਕਰਨਾ ਜਿੰਨਾ ਵੀ ਹੋ ਸਕਦਾ
ਜ਼ਿਆਦਾ ਤੋਂ ਜ਼ਿਆਦਾ ਜਿੰਨਾ ਹੋ ਸਕਦਾ
ਮੁਆਵਜ਼ਾ ਜਿਹੜਾ ਮਿ- ਮਿਲ ਸਕੇ।
ਹਾਂ, ਮਿਲ ਸਕੇ।
ਹਾਂ, ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਅਸੀਂ, ਮਿਹਨਤ ਮਜ਼ਦੂਰੀ ਕੀਤੀ ਸਾਰੀ ਜ਼ਿੰਦਗੀ, ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਆ ਅਸੀਂ।
ਹਾਂਜੀ।
ਸਾਡੇ ਕੋਲ ਤਾਂ ਕੋਈ ਹੋਰ ਤੇ ਹੈ ਵੀ ਕੁਛ ਨਹੀਂ, ਜੋ ਜ਼ਿੰਦਗੀ 'ਚ ਕਮਾਇਆ ਇੱਥੇ ਹੀ ਲਾ ਛੱਡਿਆ ਤੇ ਚਲੋ ਘਰ ਚੰਗਾ ਬਣ ਜਾਵੇ।
ਤੇ ਕੋਈ ਸੰਸਥਾ ਦੇ ਬੰਦੇ ਨਹੀਂ ਪਹੁੰਚੇ ਇੱਥੇ?
ਕੋਈ
ਦਾਨੀ ਵੀਰ ਜਿਹੜੇ ਸੱਜਣ ਹੁੰਦੇ ਆ, ਉਹ ਨਹੀਂ ਇੱਥੇ ਪਹੁੰਚੇ ਤੁਹਾਡੇ ਕੋਲ?
ਕੋਈ ਨਹੀਂ ਪੁੱਜਿਆ, ਕੋਈ ਨਹੀਂ ਪੁੱਜਿਆ।
ਕੋਈ ਸੰਸਥਾ ਵਾਲੇ ਕੋਈ ਨਹੀਂ।
ਸਾਨੂੰ ਦਸ ਰੁਪਏ ਤੱਕ ਉਮੀਦ ਨਹੀਂ ਮਿਲੀ ਸਰਕਾਰ ਵੱਲੋਂ ਜਾਂ ਦਾਨੀ ਕਾਨੀ ਜਿੰਨੇ ਹੀ ਬੰਦੇ ਹੈਗੇ। ਉਹਦਾ ਬੇਟੇ ਨਾਲ ਕੋਈ ਗੱਲ ਹੁੰਦੀ ਹੋਏਗੀ, ਅਹ ਪਤਾ ਨਹੀਂ। ਅਜੇ ਤੱਕ ਬੇਟਾ ਵੀ ਸ਼ਾਮ ਨੂੰ ਦੱਸਦਾ ਹੀ ਆ ਵੀ ਅੱਜ ਇਹ ਕੀਤਾ, ਜੋ ਕੀਤਾ, ਏਦਾਂ ਕੀਤਾ, ਲੇਕਿਨ ਇੱਕ ਦਸ ਰੁਪਏ ਦੀ ਸਾਨੂੰ ਮਦਦ ਨਹੀਂ ਹੋਈ।
ਜੀ ਬਿਲਕੁਲ, ਇਹ ਜਿਹੜੇ ਅ, ਬਜ਼ੁਰਗ ਜਿਹੜੇ- ਔਰ ਉਹ ਇਹਨਾਂ ਦਾ ਇਹ ਕਹਿਣਾ ਕਿ ਹਾਲੇ ਤੱਕ ਇੱਥੇ ਸਰਕਾਰਾਂ ਸਾਡੀ ਸੁੱਧ ਲੈਣ ਵਾਸਤੇ ਨਹੀਂ ਪਹੁੰਚੀਆਂ, ਉਸੇ ਟਾਈਮ ਪਹੁੰਚੀਆਂ ਸੀਗੀਆਂ ਜਦੋਂ ਜਦੋਂ ਸਾਡਾ ਘਰ ਢੇਰ ਢੇਰੀ ਹੋ ਗਿਆ ਸੀਗਾ। ਔਰ ਇਹਨਾਂ ਦੀ ਅਪੀਲ ਹੈਗੀ ਆ ਕਿ ਅ, ਜਿੰਨੇ ਵੀ ਦਾਨੀ ਵੀਰ ਸੱਜਣ ਨੇ ਜਾਂ ਅ, ਜਿਹੜੇ ਅ, ਅ, ਜਿਹੜੀ ਇਹ ਸੰਸਥਾਵਾਂ ਹੈਗੀਆਂ ਨੇ, ਉਹਨਾਂ ਅੱਗੇ ਔਰ ਸਰਕਾਰਾਂ ਅੱਗੇ ਅਪੀਲ ਕੀਤੀ ਆ ਕਿ ਸਾਡਾ ਘਰ ਦਾ ਜਿਹੜਾ ਨੁਕਸਾਨ ਹੋਇਆ ਉਹ ਸਾਨੂੰ ਜਿਹੜੇ ਭਰਪਾਈ ਮਿਲਣੀ ਚਾਹੀਦੀ ਹੈ, ਤਾਂ ਕਿ ਅਸੀਂ ਆਪਣਾ ਆਸ਼ੀਆਨਾ ਜਿਹੜਾ ਉਹ ਫਿਰ ਤੋਂ ਖੜਾ ਕਰਕੇ ਜਿਹੜਾ ਉਹ ਆਪਣੀ ਜ਼ਿੰਦਗੀ ਨੂੰ ਜਿਹੜਾ ਬਤੀਤ ਕਰ ਸਕੀਏ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।